ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਕਨੇਡਾ ਦੀਆਂ ਅੱਜ ਸੱਚੀਆਂ ਤੇ ਕੌੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਤੇ ਜਿਹੜਾ ਸਾਲ 2025 ਆ ਕਨੇਡਾ ਦਾ, ਕਾਫੀ ਉਥਲ-ਪੁਥਲ ਹੋਣ ਵਾਲੀ ਆ 2025 ਦੇ ਵਿੱਚ। ਤੇ ਰਿਸੈਸ਼ਨ ਆ ਜਿਹੜਾ ਪੂਰਾ ਸਿਰ ਚੜ੍ਹ ਕੇ ਬੋਲੂਗਾ ਕਨੇਡਾ ਦੇ ਇਸ ਵਾਰ। 2025 ਤੇ 26, 27, 28, 29 ਤੇ 30, ਇਹ 5 ਕੁ ਸਾਲ ਬਹੁਤ ਜਿਹੜੇ ਹੈਗੇ ਹਾਲਾਤ ਨਾਜ਼ੁਕ ਹੋਣ ਵਾਲੇ ਆ। ਜਿਹੜੇ ਬੰਦੇ ਕਨੇਡਾ ਜਾਣ ਲਈ ਤੱਤੇ ਕਾਹਲੇ ਹੋਏ ਪਏ ਆ, ਤੇ ਮੈਂ ਸਮਝਦਾ ਵੀ ਉਹਨਾਂ ਦੇ ਕਨੇਡਾ ਜਾਣ ਦਾ ਇਹ ਸਹੀ ਸਮਾਂ ਹੈ। ਉਹ ਕਨੇਡਾ ਜਾਣ ਤੇ ਉੱਥੇ ਜਾ ਕੇ ਉਹਨਾਂ ਨੂੰ ਕਨੇਡਾ ਬਾਰੇ ਪਤਾ ਲੱਗੂਗਾ। ਤੇ ਮੇਰੀ ਇਸ ਗੱਲ ਦੀ ਗਰੰਟੀ ਹੈ ਵੀ ਜਿੰਨੀ ਤੇਜ਼ੀ ਨਾਲ ਉਹ ਜਾਣਗੇ ਕਨੇਡਾ, ਉਦੋਂ ਡਬਲ ਸਪੀਡ ਨਾਲ ਉਹ ਵਾਪਸ ਕਨੇਡਾ ਤੋਂ ਮੁੜਨਗੇ। ਤੇ ਦੂਜਾ, ਰੀਅਲ ਅਸਟੇਟ ਦੀ ਮਾਰਕੀਟ ਹੈ ਜਿਹੜੀ ਦਿਨੋਂ ਦਿਨ ਥੱਲੇ ਡਿੱਗ ਰਹੀ ਹੈ। ਜਿਹੜੇ ਘਰ 2016 ਦੇ ਵਿੱਚ ਲੋਕਾਂ ਨੇ ਖਰੀਦੇ ਸਨ ਤੇ ਅੱਜ ਉਹਨਾਂ ਦੀ ਕੀਮਤ 2016 ਵਾਲੀ ਕੀਮਤ ਤੋਂ ਵੀ ਥੱਲੇ ਡਿੱਗ ਚੁੱਕੀ ਹੈ, ਯਾਨੀ ਕਿ ਇੰਨੇ ਲੋਕਾਂ ਨੂੰ ਘਾਟੇ ਪੈ ਚੁੱਕੇ ਹੈ। ਤੇ ਜਿੰਨਾ ਲੋਕਾਂ ਨੂੰ ਰੀਅਲ ਅਸਟੇਟ ਵਿੱਚ ਘਾਟਾ ਪਿਆ ਨਾ, ਉਹਨਾਂ ਨੂੰ ਰੀਅਲ ਅਸਟੇਟ ਜਿਹੜੇ ਘਾਟੇ ਦੀ ਮਾਰ ਝੱਲਣੀ ਜਿਹੜੀ ਬਹੁਤ ਔਖੀ ਹੋਈ ਪਈ ਹੈ। ਤੇ ਇਸ ਘਾਟੇ ਨੇ ਲੋਕਾਂ ਨੂੰ ਕਨੇਡਾ ਛੱਡਣ ਲਈ ਮਜਬੂਰ ਕਰ ਦਿੱਤਾ ਹੈ। ਹੋਰ ਸੁਣੋ ਵੀ ਕਈ ਜਿਹੜੇ ਚੁਸਤ ਤੇ ਚਲਾਕ ਬੰਦੇ ਹੈਗੇ ਆ, ਕੋਈ ਨਾ ਕੋਈ ਸ਼ੁਰਲੀ ਜਿਹੜੀ ਛੱਡ ਦਿੰਦੇ ਆ। ਹੁਣ ਉਹਨਾਂ ਨੇ ਇੱਕ ਨਵੀਂ ਸ਼ੁਰਲੀ ਛੱਡੀ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜਾ ਮਾਈਨਰ ਵੀਜ਼ਾ ਲਵਾਓ ਤੇ ਕਨੇਡਾ ਜਾਓ। ਬੜੀਆਂ ਇੰਟਰਵਿਊ ਚੈਨਲਾਂ ਤੇ ਚੱਲ ਰਹੀਆਂ, ਜਵਾਕਾਂ ਤੋਂ ਸਵਾਲ ਪੁੱਛ ਰਹੇ ਆ ਜੀ, ਹਾਂਜੀ ਤੁਹਾਡਾ ਮਾਈਨਰ ਵੀਜ਼ਾ ਲੱਗ ਗਿਆ ਜੀ, ਹਾਂਜੀ ਤੁਸੀਂ ਪਰਿਵਾਰ ਨਾਲ ਜਾ ਰਹੇ ਆ ਜੀ, ਮਾਂ ਪਿਓ ਨੂੰ ਸਵਾਲ ਪੁੱਛੇ ਜਾ ਰਹੇ ਆ। ਵੀ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਪਤੰਦਰੋ, ਲੋਕ ਤਾਂ ਕਨੇਡਾ ਛੱਡ ਕੇ ਆਪਦੇ ਜਵਾਕਾਂ ਨੂੰ ਪੰਜਾਬ ਪੜ੍ਹਾਉਣ ਲਈ ਆ ਰਹੇ ਆ। ਪੰਜਾਬ ਦੇ ਸਕੂਲਾਂ ਦੇ ਵਿੱਚ ਉਹਨਾਂ ਨੇ ਦਾਖਲ ਕਰਾਇਆ, ਆਪਦੇ ਕਾਰੋਬਾਰ ਛੱਡ ਤੇ ਜਵਾਕਾਂ ਨੂੰ ਚੰਗੀ ਤਾਲੀਮ ਦੇਣ ਵਾਸਤੇ। ਤੇ ਤੁਸੀਂ ਪੰਜਾਬ ਵਾਲਿਆਂ ਨੂੰ ਕਹਿੰਦੇ ਆ ਵੀ ਆਪਦੇ ਜਵਾਕਾਂ ਨੂੰ ਕਨੇਡਾ ਪੜ੍ਹਾਓ। ਕਨੇਡਾ ਦੀ ਪੜ੍ਹਾਈ ਪੜ੍ਹ ਕੇ ਦੱਸੋ ਤੁਸੀਂ ਉਹਨਾਂ ਦੇ ਕਿੱਥੇ ਕੰਮ ਆਉਣ ਵਾਲੀ ਆ? ਮੈਨੂੰ ਕੋਈ ਬੰਦਾ ਐਗਜ਼ਾਮਪਲ ਦੇ ਦਿਓ ਖੜ੍ਹਾ ਹੋ ਕੇ, ਹੱਥ ਖੜ੍ਹਾ ਕਰਕੇ, ਵੀ ਕਨੇਡਾ 'ਚ ਪੜ੍ਹ ਕੇ ਬੰਦਾ ਕੀ ਕਰੂਗਾ? ਕਿਉਂ ਤੁਸੀਂ ਆਪਦੀਆਂ ਨਸਲਾਂ ਤੇ ਅਕਲਾਂ ਜਿਹੜੀਆਂ ਉਹ ਖਰਾਬ ਕਰਨ ਤੇ ਲੱਗੇ ਆ? ਮੈਂ ਕਹਿੰਦਾ ਵੀ ਮਾਪੇ ਇੰਨੇ ਝੁੱਡੂ ਆ ਨਾ, ਹੈਰਾਨੀ ਹੁੰਦੀ ਹੈ ਵੀ ਜਿਹੜੇ ਇਹੋ ਜਿਹੇ ਚਲਾਕ ਬੰਦਿਆਂ ਦੇ ਪਿੱਛੇ ਲੱਗਦੇ ਆ, ਪੈਸਾ ਬਰਬਾਦ ਕਰ ਰਹੇ ਆ। ਹੁਣ ਹੋਰ ਸੁਣੋ, ਕਨੇਡਾ ਦੇ ਵਿੱਚ ਨਸ਼ੇ ਤੇ ਕ੍ਰਾਈਮ ਨੇ ਲੋਕਾਂ ਨੂੰ ਡਰ ਤੇ ਸਹਿਮ ਦੇ ਵਿੱਚ ਰੱਖਿਆ ਹੋਇਆ। ਜਿਹੜਾ ਐਕਸਟੋਰਸ਼ਨ ਦਾ ਮੁੱਦਾ ਪੂਰੇ ਸਿਖਰਾਂ ਤੇ ਹੈ, ਵੱਡੇ ਵੱਡੇ ਕ੍ਰਾਈਮਾਂ ਦੇ ਵਿੱਚ ਪੰਜਾਬੀਆਂ ਦਾ ਨਾਂ। ਹੁਣ 4 ਜੂਨ ਨੂੰ ਐਡਮਿੰਟਨ ਵਾਸੀ ਹੈ ਇੰਦਰਪਾਲ ਸਿੰਘ ਦਾ ਵਿਚਾਰੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਤੇ ਮੈਂ ਸਮਝਦਾ ਵੀ ਇਹ ਬਹੁਤ ਸਾਰੇ ਇੰਸੀਡੈਂਟ ਆ ਜਿਨ੍ਹਾਂ ਵਿੱਚ ਪੰਜਾਬੀਆਂ ਨੂੰ ਹੀ ਨਿਸ਼ਾਨਾ ਬਣਾਇਆ ਗਿਆ।
ਜਿਹੜੇ ਨਸ਼ੇੜੀ ਆ ਲੋਕ, ਲੁੱਟਾਂ ਖੋਹਾਂ ਇੰਨੀਆਂ ਵੱਧ ਚੁੱਕੀਆਂ ਕਿ ਬੁਰਾ ਹਾਲ ਹੈ। TD bank ਆ ਕਨੇਡਾ ਦੇ ਵਿੱਚ, ਇੱਕੋ ਦਿਨ ਦੋ ਜਗ੍ਹਾ ਤੋਂ ਲੁੱਟਿਆ ਗਿਆ ਤੇ ਵੱਡੇ ਲੈਵਲ 'ਤੇ ਜਿਹੜੀ ਲੁੱਟ ਕੀਤੀ ਗਈ। ਤੇ ਕੁਛ ਦਿਨ ਪਹਿਲਾਂ ਬਰੈਂਪਟਨ ਵਿੱਚ ਹੀ ਜਿਹੜਾ ਪੰਜਾਬੀਆਂ ਤੋਂ ਲੁੱਟਾਂ ਖੋਹਾਂ ਲਈ ਵਰਤੇ ਜਾਣ ਵਾਲੇ ਹਥਿਆਰ ਬਰਾਮਦ ਹੋਏ ਆ, ਪੈਸੇ ਬਰਾਮਦ ਹੋਏ ਆ ਤੇ ਪੰਜਾਬੀਆਂ ਦਾ ਨਾਂ ਜਿਹੜਾ ਹੈਗਾ ਪਹਿਲੇ ਨਾਵਾਂ 'ਚ ਉਹਨਾਂ ਦਾ ਆਉਂਦਾ ਹੈ। ਹਰਵੀਰ ਬੈਂਸ ਤੇ ਕਰਨ ਔਜਲਾ ਮੁੰਡੇ ਆ ਬਰੈਂਪਟਨ ਦੇ, ਜਿਨ੍ਹਾਂ ਦਾ ਨਾਂ ਇਸ ਦੇ ਵਿੱਚ ਆਇਆ, ਇਸ ਲੁੱਟਾਂ ਖੋਹਾਂ ਦੇ ਵਿੱਚ ਆਇਆ। ਤੇ ਹੋਰ ਮੈਂ ਕੀ ਕਨੇਡਾ ਦੇ ਭੇਤ ਖੋਲ੍ਹਾਂ ਵੀ ਐਡੇ ਕੁ ਜਾਣੀ ਕਿ ਹੈਗੇ ਆ ਕਨੇਡਾ ਦੀਆਂ ਲਾਈਵ ਐਗਜ਼ਾਮਪਲਾਂ, ਜਿਹੜੇ ਮੈਂ ਤੁਹਾਨੂੰ ਦੱਸਣ ਲੱਗ ਜਾਂ ਤਾਂ ਮੈਨੂੰ ਲੱਗਦਾ ਵੀ ਤਾਂ ਟਾਈਮ ਆ ਜਿਹੜਾ ਉਹ ਘੱਟ ਜੂਗਾ ਤੇ ਬਹੁਤ ਬੁਰਾ ਹਾਲ ਹੋਇਆ ਪਿਆ ਹੈਗਾ। ਤੇ ਗਰੋਸਰੀ ਰੇਟ ਤੁਸੀਂ ਮੰਨਣਾ ਨਹੀਂ, ਡਬਲ ਟ੍ਰਿਪਲ ਹੋ ਚੁੱਕੇ ਆ। ਜੌਬਲੈਸ ਬੰਦਿਆਂ ਦੀ ਗਿਣਤੀ 16 ਲੱਖ ਤੋਂ ਪਾਰ ਹੋ ਗਈ ਹੈ। ਤੇ ਆਉਣ ਵਾਲੇ ਜਿਹੜੇ ਹੈਗੇ ਆ, ਜਿਹੜੇ ਬੰਦੇ ਆ ਜਿਹੜੇ ਕਹਿੰਦੇ ਆ ਵੀ ਅਸੀਂ ਕਨੇਡਾ ਜਾ ਕੇ ਜੌਬ ਕਰਨੀ ਆ, ਤੁਸੀਂ ਕਿਹੜੀ ਜੌਬ ਲੱਭ ਲਓਗੇ ਇੱਥੇ ਆ ਕੇ? ਕਿਹੜੇ ਤੁਸੀਂ ਡਾਲਰ ਕਮਾ ਲਓਗੇ? ਉਹ ਦੱਸੋ ਤਾਂ ਸਹੀ, ਐਗਜ਼ਾਮਪਲ ਤਾਂ ਦਿਓ ਨਾ, ਕੀ ਤੁਹਾਡੇ ਕੋਲ ਸਕਿੱਲ ਹੈਗਾ ਜਿਹੜਾ ਤੁਸੀਂ ਜਿਹੜਾ ਹੈਗਾ ਰਿਸੈਸ਼ਨ ਸਿਰ 'ਤੇ ਚੜ੍ਹ ਕੇ ਬੋਲ ਰਿਹਾ ਤੇ ਤੁਸੀਂ ਇੱਥੇ ਜੋਬਾਂ ਲੱਭਦੇ ਫਿਰਦੇ ਆ। ਜਿਹੜੇ ਇੱਥੇ ਰਹਿ ਰਹੇ ਆ ਉਹ ਵਿਚਾਰੇ, ਇੱਕ ਜੋਬ ਹੁੰਦੀ ਆ, 5-500, ਹਜ਼ਾਰ ਹਜ਼ਾਰ ਬੰਦਾ ਲਾਈਨਾਂ 'ਤੇ ਲੱਗਿਆ ਖੜ੍ਹਾ ਹੁੰਦਾ ਹੈਗਾ ਇੱਕ ਜੋਬ ਲੈਣ ਵਾਸਤੇ। ਅਨਐਮਪਲੋਇਮੈਂਟ ਰੇਟ ਪਿਛਲੇ 9 ਸਾਲਾਂ ਤੋਂ ਇਸ ਵਾਰ ਸਭ ਨਾਲੋਂ ਵੱਧ ਰਿਕਾਰਡ ਕੀਤੀ ਗਈ ਆ ਵੱਡੇ ਲੈਵਲ 'ਤੇ, ਯਾਨੀ ਕਿ ਕਿੱਥੇ ਪਹੁੰਚ ਗਈ ਜਿਹੜੀ ਅਨਐਮਪਲੋਇਮੈਂਟ ਰੇਟ ਹੈ। ਡਰੱਗ ਮਾਫੀਏ ਦੇ ਵਿੱਚ ਪੰਜਾਬੀਆਂ ਦਾ ਨਾਂ ਸਭ ਤੋਂ ਉੱਤੇ ਹੈ। ਹਾਲ ਹੀ ਦੇ ਵਿੱਚ ਆਸਟ੍ਰੇਲੀਆ ਵਿੱਚ ਪੰਜਾਬੀ ਜਿਹੜੇ ਨੌਜਵਾਨ ਆ, ਗੁਰਵਿੰਦਰ ਸਿੰਘ ਆਸਟ੍ਰੇਲੀਆ ਤੋਂ ਆ ਤੇ ਅਮਨ ਕੰਗ ਤੇ ਜਿਹੜਾ ਹੈਗਾ ਇੱਕ ਸ਼ਾਇਦ ਹਨੀ ਧਾਲੀਵਾਲ ਆ, ਉਹ ਕੈਨੇਡੀਅਨ, ਦੋਵਾਂ ਨੂੰ ਡਰੱਗ ਸਮਗਲਿੰਗ 'ਚ ਗ੍ਰਿਫਤਾਰ ਕੀਤਾ ਗਿਆ ਆਸਟ੍ਰੇਲੀਆ ਗੌਰਮੈਂਟ ਨੇ। ਹੁਣ ਦੇਖੋ ਤੁਸੀਂ ਕੀ ਕਿੰਨਾ ਕੁਛ ਹੋ ਰਿਹਾ, ਕਿੰਨਾ ਪੰਜਾਬੀਆਂ ਨੂੰ ਬਦਨਾਮ ਕੀਤਾ ਗਿਆ। ਜਿਹੜੇ ਨਵੇਂ ਮੁੰਡੇ ਕੁੜੀਆਂ ਗਏ ਸੀ, ਪੁੱਠੇ ਕੰਮਾਂ ਦੇ ਵਿੱਚ ਲੱਗੇ ਹੋਏ ਆ, ਨਸ਼ਾ ਕਰਕੇ ਤੁਰੇ ਫਿਰਦੇ ਆ, ਕੋਈ ਉਹਨਾਂ ਨੂੰ ਸੁੱਧ ਬੁੱਧ ਨਹੀਂ ਗੀ। ਜਿਹੜੇ ਗਲਤ ਕੰਮ ਕਰ ਰਹੇ ਆ, ਖਰਚੇ ਨਿਕਲਦੇ ਨਹੀਂ। ਹਜੇ ਵੀ ਜਿਹੜੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਆਪਾਂ ਪੰਜਾਬੀ ਲੋਕ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਆਪਾਂ ਪੰਜਾਬੀ ਲੋਕ ਹਜੇ ਨਹੀਂ ਸਮਝ ਰਹੇ, ਤਾਂ ਮੈਂ ਨਹੀਂ ਸਮਝਦਾ ਵੀ ਕਦੇ ਆਪਾਂ ਨੂੰ ਅਕਲ ਆਊਗੀ, ਆਪਾਂ ਇਹ ਜਿਹੜਾ ਹੈਗਾ ਚੰਗਾ ਮਾੜਾ ਜਿਹੜਾ ਆਪਾਂ ਸੋਚਾਂਗੇ। ਮੈਂ ਕਹਿੰਦਾ ਵੀ ਤੁਸੀਂ ਜ਼ਰੂਰ ਤੁਹਾਡੇ ਜਵਾਕ ਜਾਣ ਬਾਹਰਲੇ ਮੁਲਕਾਂ 'ਚ ਕਮਾਈ ਕਰਨ, ਪਰ ਇਹੋ ਜਿਹੇ ਮੁਲਕ ਦੇ ਵਿੱਚ ਘੱਲੋ ਜਿੱਥੇ ਤੁਹਾਡਾ ਜਵਾਕ ਸੇਫ ਰਵੇ, ਇਨਵੈਸਟਮੈਂਟ ਤੁਹਾਡੀ ਘੱਟ ਹੋਵੇ, ਕਮਾਈ ਉਹ ਜ਼ਿਆਦਾ ਕਰੇ। ਤੇ ਹੀਲਾ ਕਬੀਲਾ ਸਾਰਾ ਉੱਥੇ ਲੈ ਕੇ ਜਾਣ ਨਾਲ ਕਮਾਈਆਂ ਨਹੀਂ ਹੁੰਦੀਆਂ, ਉਹਦੇ ਨਾਲ ਪਰਿਵਾਰ ਘਰ ਟੁੱਟਦੇ ਹੀ ਆ, ਬਿਖਰਦੇ ਹੀ ਆ। ਇੱਥੋਂ ਵਾਲੀਆਂ ਜ਼ਮੀਨਾਂ ਜਾਇਦਾਦਾਂ 'ਤੇ ਕੋਈ ਹੋਰ ਕਬਜ਼ੇ ਕਰ ਰਿਹਾ, ਲੜਾਈ ਝਗੜੇ ਹੋ ਰਹੇ ਆ, ਬਜ਼ੁਰਗ ਇੱਥੇ ਰੁਲ ਰਹੇ ਆ।
ਫਿਰ ਵੀ ਆਪਾਂ ਪੰਗੇ ਲੈਣੋਂ ਨਹੀਂ ਹਟਦੇ। ਯਾਰ, ਤੁਹਾਨੂੰ ਕਨੇਡਾ, ਅਮਰੀਕਾ, ਆਸਟ੍ਰੇਲੀਆ ਹੀ ਲੱਭਿਆ? ਹੋਰ ਮੁਲਕ ਵੀ ਹੈਗੇ ਆ, ਦੁਬਈ ਵਰਗੇ ਅਰਬ ਕੰਟਰੀਜ਼ ਹੈਗੇ ਆ। ਇਕੱਲਾ ਪਰਿਵਾਰ ਦਾ ਤੁਸੀਂ ਕੋਈ ਬੰਦਾ ਘੱਲੋ, ਵੇਖੋ ਤਾਂ ਸਹੀ ਕਮਾਈ ਕਿਵੇਂ ਹੁੰਦੀ ਆ, ਕਿਵੇਂ ਕਰਦਾ। ਬਸ ਇੱਕੋ ਹੀ ਆਪਾਂ ਨੂੰ ਤਾਂ ਬਸ ਉਹ ਇੱਕੋ ਰੀਲ 'ਤੇ ਚੜ੍ਹੇ ਵੇ ਆ, ਇੱਕੋ ਪਟੇ 'ਤੇ, ਬਸ ਉੱਥੇ ਹੀ ਘੁੰਮੀ ਜਾਂਦਾ। ਕੋਈ ਸੋਚਣਾ ਨਹੀਂ, ਦਿਮਾਗ ਤੋਂ ਕੋਈ ਕੰਮ ਨਹੀਂ ਲੈਣਾ, ਵੇਖੋ ਵੇਖੀ ਬਸ ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਕੇ ਡਿੱਗ ਰਹੇ ਆ ਬੰਦੇ ਕਨੇਡਾ ਦੇ ਚੱਕਰ 'ਚ, ਅਮਰੀਕਾ ਦੇ ਚੱਕਰ 'ਚ। ਅਤੇ ਹੱਥ ਬੰਨ੍ਹ ਕੇ ਪੰਜਾਬੀਆਂ ਨੂੰ ਬੇਨਤੀ ਆ ਕਿ ਬਾਈ ਜੀ, ਜ਼ਰੂਰ ਆਪਦੀ ਕਮਿਊਨਿਟੀ ਬਾਰੇ, ਆਪਦੇ ਲੋਕਾਂ ਬਾਰੇ, ਆਪਦੇ ਬੱਚਿਆਂ ਬਾਰੇ ਜ਼ਰੂਰ ਸੋਚੋ। ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਇੰਨੀਆਂ ਕੁ ਐਗਜ਼ਾਮਪਲਾਂ, ਇੰਨੇ ਕੁ ਮੌਕੇ ਆ ਵੀ ਜਿੱਥੇ ਤੁਹਾਡਾ ਜਵਾਕ ਜਾਂ ਤੁਸੀਂ, ਮੈਂ ਕਹਿੰਦਾ ਵੀ ਥੋੜ੍ਹੇ ਐਫਰਟ ਨਾਲ, ਥੋੜ੍ਹੀ ਇਨਵੈਸਟਮੈਂਟ ਨਾਲ ਤੁਸੀਂ ਕਾਮਯਾਬ ਹੋ ਸਕਦੇ ਆ। ਅਤੇ ਜੇ ਨਹੀਂ ਸੱਚ ਆਉਂਦਾ ਤਾਂ ਤੁਸੀਂ ਆਪਦੇ ਆਲੇ ਦੁਆਲੇ ਘਰੋਂ ਬਾਹਰ ਨਿਕਲੋ, ਲੋਕਾਂ ਨੂੰ ਓਬਜ਼ਰਵ ਕਰੋ। ਇੱਕ ਰੇਹੜੀ ਵਾਲਾ ਬੰਦਾ ਆਪਦੇ ਪਰਿਵਾਰ ਨੂੰ, ਪੰਜਾਂ ਨੂੰ, ਛੇਆਂ ਨੂੰ ਹੋਰ ਸਟੇਟ 'ਚੋਂ ਆ ਕੇ ਉਹਨਾਂ ਦਾ ਪੇਟ ਭਰ ਸਕਦਾ, ਅਤੇ ਆਪਾਂ ਕਿਉਂ ਨਹੀਂ ਕੰਮ ਕਰ ਸਕਦੇ? ਆਪਾਂ ਕਿਉਂ ਨਹੀਂ ਇਸ ਪਾਸੇ ਆਉਂਦੇ ਗੇ? ਖੇਤੀ ਆਪਾਂ ਛੱਡੀ ਜਾਂਦੇ ਹਾਂ, ਡੇਅਰੀ ਜਿਹੜਾ ਹੈਗਾ ਆਪਣਾ ਧੰਦਾ ਹੈਗਾ, ਖੇਤੀ ਦੇ ਨਾਲ ਸਹਾਇਕ ਧੰਦਾ, ਉਹਨੂੰ ਛੱਡ ਰਹੇ ਹਾਂ। ਅਤੇ ਅੱਜ ਦੇ ਟਾਈਮ 'ਚ ਵਿੱਚ ਦੁੱਧ ਦੀ ਇੰਨੀ ਕੁ ਮੰਗ ਹੈ ਵੀ ਜੇ ਤੁਸੀਂ ਚੰਗਾ ਅਤੇ ਪਿਓਰ ਦੁੱਧ ਪ੍ਰੋਡਿਊਸ ਕਰਦੇ ਆ, ਤੁਹਾਡੇ ਕੋਲ ਖੇਤੀ ਆ ਥੋੜ੍ਹੀ ਜਿਹੀ, ਉਹਦੇ 'ਚ ਪੱਠੇ ਬੀਜਦੇ ਆ, ਤੁਸੀਂ ਆਪਦੇ ਹੱਥੀਂ ਕੰਮ ਕਰਦੇ ਆ, ਭਾਵਾਂ ਦੀ ਤੁਸੀਂ ਚੰਗਾ ਦੁੱਧ 70-80 ਰੁਪਈਏ ਕਿੱਲੋ ਵੇਚ ਲਓ, ਉਹ ਵੀ ਨਹੀਂ ਮਿਲਦਾ। ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮਿਲਾਵਟੀ ਦੁੱਧ ਵੇਚਣ ਵਾਲੇ ਬੰਦੇ ਸਰਗਰਮ ਆ, ਅਤੇ ਆਪਾਂ ਕਿਉਂ ਨਹੀਂ ਇਸ ਪਾਸੇ ਆਉਂਦੇ? ਆਪਾਂ ਕਿਉਂ ਨਹੀਂ ਜਿਹੜੇ ਸਹਾਇਕ ਧੰਦੇ ਜਾਂ ਹੋਰ ਕੰਮ ਆ ਜਿੱਥੋਂ ਆਪਾਂ ਨੂੰ ਕਮਾਈ ਹੋ ਸਕਦੀ ਹੈ, ਆਪਾਂ ਕਿਉਂ ਨਹੀਂ ਕਰਦੇ? ਆਪਾਂ ਸ਼ਰਮ ਲਾਹੀਏ, ਸ਼ਰਮ ਲਾਹੀਏ, ਆਪਾਂ ਦੇਖੀਏ ਵੀ ਦੁਨੀਆ ਕਿੱਥੇ ਪਹੁੰਚੀ ਆ, ਕੀ ਕਰ ਰਹੀ ਆ। ਆਪਾਂ ਨੂੰ ਸ਼ਰਮ ਲਾਹ ਕੇ ਅੱਗੇ ਆਉਣ ਦੀ ਲੋੜ ਹੈ ਅਤੇ ਆਪਾਂ ਬਹੁਤ ਜਿਹੜਾ ਹੈਗਾ ਤਾਂਹ ਤੱਕ ਜਾ ਸਕਦੇ ਹਾਂ, ਸੋਹਣੀ ਕਮਾਈ ਕਰ ਸਕਦੇ ਹਾਂ। ਮੈਨੂੰ ਉਮੀਦ ਹੈ ਕਿ ਜਿਹੜੀਆਂ ਇਹ ਗੱਲਾਂ, ਅੱਜ ਦੀਆਂ ਗੱਲਾਂ ਬਾਤਾਂ ਆਪਾਂ ਕੀਤੀਆਂ, ਜ਼ਰੂਰ ਜਿਹੜਾ ਹੈਗਾ ਆਪਾਂ ਇਸ ਨੂੰ ਪੋਜ਼ੀਟਿਵ ਲੈ ਕੇ ਅਤੇ ਆਪਾਂ ਅੱਗੇ ਵਧੀਏ, ਆਪਣੇ ਜਵਾਕਾਂ ਦਾ ਭਵਿੱਖ ਬਣਾਈਏ, ਉਹਨਾਂ ਬਾਰੇ ਚੰਗਾ ਸੋਚੀਏ, ਚੰਗੀ ਉਹਨਾਂ ਨੂੰ ਐਜੂਕੇਸ਼ਨ ਦਈਏ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਰਹਿ ਕੇ ਕਮਾਈ ਕਰਨ ਦਾ ਆਪਾਂ ਉਹਨਾਂ ਨੂੰ ਪ੍ਰੇਰਿਤ ਕਰੀਏ। ਬਹੁਤ ਧੰਨਵਾਦ, thank you.